ਜੇ ਅਸੀਂ ਕਿਸੇ ਸਮਾਜ ਦੇ ਬੰਦੇ ਕੋਲੇ ਜਾਂਦੇ ਆ ਤਾਂ ਸਭ ਤੋਂ ਪਹਿਲਾਂ ਕੀ ਕਹਿੰਦਾ ਹੈ? ਵੀ ਬਾਈ ਜੀ, ਮੈਨੂੰ ਤਾਂ ਕੰਮ ਹੈ। ਜਦੋਂ ਅਰਜੈਂਟ ਹੈ, ਕੋਈ ਪਰਚਾ ਪੈਂਦਾ ਹੈ ਜਾਂ ਕੋਈ ਜ਼ੁਲਮ ਹੁੰਦਾ ਹੈ, ਜ਼ਿਆਦਤੀ ਹੁੰਦੀ ਹੈ, ਫਿਰ ਇਕੱਲੇ ਕੌਣ ਨਹੀਂ ਨੇ? ਬੀਐਸਪੀ ਵਾਲੇ। ਫਿਰ ਸਾਡੇ ਕੋਲੇ ਆਉਂਦੇ ਨੇ, ਪ੍ਰਧਾਨ ਜੀ, ਆਹ ਕੰਮ ਹੋ ਗਿਆ ਜੀ, ਚੱਲੋ ਮਾੜਾ ਜਿਹਾ ਬੇਨਤੀ ਹੈ ਜੀ। ਅਸੀਂ ਜਾਂਦੇ ਹਾਂ ਔਰ ਸਾਡੇ ਸਮਾਜ ਦੇ ਗਿਰੇ ਲੋਕ, ਜਿਹੜੇ ਐਡੇ ਗਿਰ ਚੁੱਕੇ ਲੋਕ ਨੇ, ਸਾਡੇ ਤੇ ਭਰੋਸਾ ਨਹੀਂ ਕਰਦੇ। ਫਿਰ ਵੀ ਉਹਨਾਂ ਨੂੰ ਇਹ ਹੁੰਦਾ ਹੈ ਵੀ ਯਾਰ ਇਹਨਾਂ ਨੇ ਵੀ ਕੁਛ ਕਮਾਉਣਾ ਹੋਊ, ਪਤਾ ਨਹੀਂ ਯਾਰ ਇਹ ਕਿਵੇਂ ਤੁਰਿਆ ਫਿਰਦਾ ਹੈ। ਇੱਥੋਂ ਤੱਕ ਕਿ ਸਭ ਨੂੰ ਪਤਾ ਹੈ ਕਿ 16 ਵਾਰ ਗਲਤੀ ਹੋਈ, 16 ਵਾਰ ਗਲਤੀ ਹੋਈ। ਪਹਿਲੀ ਗਲਤੀ ਨੂੰ ਅਸੀਂ ਕੀ ਕਹਿੰਦੇ ਹਾਂ? ਵੀ ਗਲਤੀ ਹੋ ਗਈ, ਮਾਫ ਕਰ ਦਿਓ ਜੀ। ਜੇ ਦੁਬਾਰੇ ਗਲਤੀ ਹੋ ਗਈ, ਫਿਰ ਕੀ ਕਹਿੰਦੇ ਨੇ? ਚੱਲ ਭਾਈ ਕੋਈ ਗੱਲ ਨਹੀਂ, ਇੱਕ ਵਾਰ ਹੋਰ ਹੋ ਗਈ, ਹੋਰ ਮਾਫ ਕਰ ਦਿਓ ਜੀ। ਜੇ ਤੀਜੀ ਗਲਤੀ ਹੋ ਗਈ, ਫਿਰ ਅਸੀਂ ਕੀ ਕਹਿੰਦੇ ਆ? ਪਤਾ ਸਭ ਨੂੰ ਵੀ ਜੀ ਤਾਂ ਪਸ਼ੂ ਹੈ, ਇਹ ਤਾਂ ਆਦੀ ਬਣ ਚੁੱਕਿਆ ਗਲਤੀਆਂ ਦਾ, ਇਹਨੂੰ ਕੋਈ ਨਾ ਕੋਈ ਸਜ਼ਾ ਮਿਲਣੀ ਚਾਹੀਦੀ ਹੈ। ਆਹੀ ਗੱਲ ਕਹਿੰਦੇ ਨੇ ਜੀ ਸਾਰੇ ਆਪਾਂ। ਪਰ 16 ਸਾਲ ਹੋ ਗਏ, 16 ਇਲੈਕਸ਼ਨਾਂ ਹੋ ਗਈਆਂ ਜੀ, 80 ਸਾਲ ਹੋ ਗਏ ਗਲਤੀਆਂ ਹੁੰਦੀਆਂ ਨੂੰ। ਰਾਜ ਮਾਣ ਆਪਣਾ ਰਾਜ ਭਾਗ ਕਰ ਰਹੇ, 80 ਸਾਲ ਹੋ ਗਏ। ਅਸੀਂ ਸੁੱਤਾ ਪਿਆ ਸਮਾਜ, ਮਾਨਸਿਕ ਗੁਲਾਮ ਹੈ ਅਸੀਂ। ਉਹ ਤਾਂ ਅਸੀਂ ਯਾਦ ਹੈ, ਜਿਹੜੇ ਯੂਪੀ ਬਿਹਾਰ ਤੋਂ ਆਉਂਦੇ ਨੇ, ਉਹਨਾਂ ਨੂੰ ਤਾਂ ਅਸੀਂ ਭਈਏ ਕਹਿੰਦੇ ਆ ਵੀ ਜੀ ਇਹ ਗੁਲਾਮ ਲੋਕ ਨੇ, ਭਈਏ ਨੇ, ਸਾਡੇ ਪੰਜਾਬ 'ਚ ਕੰਮ ਕਰਨ ਆਉਂਦੇ ਨੇ। ਸ਼ੋਸ਼ਣ ਕੌਣ ਕਰਦੇ ਨੇ? ਧਨਾਢ ਲੋਕ, 100-100 ਕਿੱਲੇ ਵਾਲੇ ਲੋਕ। ਉਹਨਾਂ ਦਾ ਸ਼ੋਸ਼ਣ ਕਰਕੇ ਸਾਨੂੰ ਇਹ ਕਹਿਣ ਲਈ ਮਜਬੂਰ ਕਰਦੇ ਨੇ ਵੀ ਜੋ ਭਈਆ ਜਾਤ ਦੇ ਚੌਲ ਖਾਣੇ ਲੋਕ ਨੇ। ਮੈਂ ਆਪਣੇ ਸਮਾਜ ਨੂੰ ਪੁੱਛਣਾ ਚਾਹੁੰਦਾ ਹਾਂ ਵੀ ਸਾਡੇ ਨਾਲੋਂ ਤਾਂ ਹਜ਼ਾਰ ਗੁਣਾ ਚੰਗੇ ਨੇ ਉਹ, ਜਿਹਨੇ ਸਰਕਾਰਾਂ ਤੱਕ ਬਣਾ ਲਈਆਂ। ਕਾਂਸ਼ੀ ਰਾਮ ਮਹਾਰਾਜ ਦੀਆਂ ਗੱਲ ਮੰਨ ਕੇ ਚਾਰ ਵਾਰ ਸਰਕਾਰ ਬਣੀ। ਪਰ ਸਾਡਾ ਜਿਹੜਾ ਸਮਾਜ ਹੈ, ਅਸੀਂ ਤਾਂ ਇੰਨੇ ਭੁੱਖੇ ਵੀ ਨਹੀਂ ਅੱਜ। ਸਾਡੇ ਹਰ ਇੱਕ ਦੇ ਘਰੇ ਗੱਡੀ, ਕਾਰ, ਮੋਟਰਸਾਈਕਲ ਖੜਾ ਹੈ ਤੇ ਸਾਡਾ ਸਮਾਜ ਮਹਾਰਾਜ ਨੇ ਦਿੱਤੀਆਂ ਰੋਟੀਆਂ ਖਾਂਦਾ। ਵੱਡੇ ਵੱਡੇ ਡੀਸੀ, ਐਸਐਸਪੀ ਲੱਗੇ ਪਏ ਨੇ ਔਰ ਸਾਡੇ ਕੋਲ ਅੱਜ ਕੋਈ ਤੋੜਾ ਨਹੀਂ। ਫਿਰ ਸਾਡੀਆਂ ਸਰਕਾਰਾਂ ਬਈ ਕਿਉਂ ਨਹੀਂ ਆਉਂਦੀਆਂ? ਸਾਡੀਆਂ ਸਰਕਾਰਾਂ ਨੂੰ ਕੀ ਕੀੜੇ ਪਏ ਨੇ? ਅੱਜ ਸਾਡੇ ਸਮਾਜ ਨੇ ਪਤਾ ਕੀ ਕਹਿਣਾ ਸ਼ੁਰੂ ਕਰਤਾ? ਹੁਣ ਤਾਂ ਜੀ ਕਾਂਗਰਸ ਦੀ ਸਰਕਾਰ ਆਊ। ਉਹ ਮੈਂ ਕਹਿੰਦਾ ਤੁਹਾਡੇ ਪਏ ਨੇ ਕੀੜੇ, 80 ਸਾਲ ਹੋ ਗਏ ਤੁਹਾਨੂੰ ਇਹ ਗੱਲਾਂ ਕਰਦਿਆਂ ਨੂੰ, ਕਰਾਉਂਦਿਆਂ ਨੂੰ। ਕਦੇ ਇਹ ਵੀ ਕਹੋਗੇ ਵੀ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਆਊਗੀ? ਤੁਸੀਂ ਕਿਉਂ ਨਹੀਂ ਹਿੱਕ ਠੋਕ ਕੇ ਕਹਿੰਦੇ ਹੋ ਵੀ ਜੀ ਸਾਡੀ ਸਰਕਾਰ ਆਊਗੀ, ਬੀਐਸਪੀ ਸਰਕਾਰ ਆਊਗੀ? ਜੱਟਾਂ ਤੋਂ ਜਾਂ ਧਨਾਢ ਲੋਕਾਂ ਤੋਂ ਕਿਉਂ ਸ਼ੋਸ਼ਣ ਕਰਾਉਂਦੇ ਹੋ ਤੁਸੀਂ? ਕਿਉਂ ਨਹੀਂ ਆਪਦੀ ਆਵਾਜ਼ਾਂ ਤੁਸੀਂ ਬੁਲੰਦ ਕਰਦੇ?